ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਖਬਰ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਕਿ corona vaccine ਲਗਵਾਉਣ ਵਾਲਿਆਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੁੰਦੀ ਪਈ, ਜਿਨ੍ਹਾਂ ਨੇ ਕੋਵਿਡ ਸ਼ੀਲਡ ਵੈਕਸੀਨ ਲਵਾਈ ਸੀਗੀ। ਇਹ ਗੱਲ ਆ ਜਿਹੜੀ ਕਿ ਕੋਵਿਡ ਸ਼ੀਲਡ ਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਵੀ ਐਕਸੈਪਟ ਕੀਤੀ ਹੈ ਕਿ ਸਾਡੀ ਬਣਾਈ ਗਈ ਵੈਕਸੀਨ ਦੇ ਨਾਲ ਹੀ ਲੋਕਾਂ ਨੂੰ ਹਾਰਟ ਅਟੈਕ ਹੁੰਦਾ ਪਿਆ ਗਾ। ਕੋਵਿਡ ਸ਼ੀਲਡ ਵੈਕਸੀਨ ਲਵਾਉਣ ਨਾਲ ਲੋਕਾਂ ਨੂੰ TTS ਨਾਮ ਦੀ ਬਿਮਾਰੀ ਹੁੰਦੀ ਹੈ, ਜਿਸ ਨਾਲ ਆਪਣਾ ਖੂਨ ਜੰਮ ਜਾਂਦਾ ਹੈਗਾ ਤੇ ਆਪਾਂ ਨੂੰ ਹਾਰਟ ਅਟੈਕ ਛੇਤੀ ਆਉਣ ਦੇ ਚਾਂਸ ਬਣ ਜਾਂਦੇ ਨੇ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਕੋਵਿਡ ਸ਼ੀਲਡ ਵੈਕਸੀਨ ਇੰਡੀਆ ਦੇ ਵਿੱਚ ਬਣਾਈ ਗਈ ਸੀ, ਉਸ ਕੰਪਨੀ ਨੇ ਆਪਣੀ ਸਾਈਟ ਦੇ ਉੱਪਰ ਵੀ ਇਹ ਗੱਲ ਨੂੰ ਕਲੀਅਰ ਕੀਤਾ ਹੋਇਆ ਹੈਗਾ ਕਿ TTS ਨਾਮ ਦੀ ਬਿਮਾਰੀ ਉਹਨਾਂ ਲੋਕਾਂ ਨੂੰ ਹੀ ਹੋਈ ਹੈਗੀ, ਲੋਕਾਂ ਨੂੰ ਹੀ ਹੋਣ ਦੇ ਜ਼ਿਆਦਾ ਚਾਂਸ ਨੇ ਕਿ ਜਿਨ੍ਹਾਂ ਦੇ ਪੁਰਾਣੇ, ਜਿਵੇਂ ਆਪਣੇ ਡੈਡੀ ਜਾਂ ਆਪਣੇ ਦਾਦਿਆਂ ਨੂੰ ਪ੍ਰੋਬਲਮ ਹੁੰਦੀ ਹੈ, ਤਾਂ ਹੀ ਆਪਾਂ ਨੂੰ ਅੱਗੇ ਹੁੰਦੀ ਹੈ। ਤੇ ਇਹ corona vaccine ਲਵਾਉਣ ਨਾਲ ਜਿਨ੍ਹਾਂ ਨੂੰ 33 ਦਿਨਾਂ ਦੇ ਵਿੱਚ ਵਿੱਚ ਉਹਨਾਂ ਦੇ ਫੁੰਸੀਆਂ ਜਾਂ ਕੁਝ ਹੋਰ ਇਦਾਂ ਦੀ ਪ੍ਰੋਬਲਮ ਆਈ ਸੀ, ਉਹਨਾਂ ਨੂੰ ਹੀ ਇਹ ਹੁਣ TTS ਦੀ ਬਿਮਾਰੀ ਜ਼ਿਆਦਾ ਹੁੰਦੀ ਪਈ ਆ। ਪਰ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਚਾਂਸ ਜਿਹੜੇ ਕਿ ਬਹੁਤ ਘੱਟ ਨੇਗੇ। ਲੱਖ ਲੋਕਾਂ ਦੇ ਵਿੱਚ ਇੱਕ ਬੰਦੇ ਨੂੰ ਇਹ TTS ਨਾਮ ਦੀ ਬਿਮਾਰੀ ਹੁੰਦੀ, ਜਿਸ ਕਾਰਨ ਆਪਣਾ ਖੂਨ ਜੰਮ ਜਾਂਦਾ ਹੈਗਾ ਤੇ ਆਪਾਂ ਨੂੰ ਹਾਰਟ ਅਟੈਕ ਆਉਣ ਦੇ ਚਾਂਸ ਨੇ ਜਿਹੜੇ ਕਿ ਜ਼ਿਆਦਾ ਹੋ ਜਾਂਦੇ ਨੇ। ਬਾਕੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਲੋਕ ਵਿੱਚ ਇਹੀ ਜ਼ਿਆਦਾ ਦਿਖਾਇਆ ਜਾ ਰਿਹਾ ਕਿ corona vaccine ਕਾਰਨ ਲੋਕਾਂ ਦੀ ਮੌਤ ਹੁੰਦੀ ਪਈ ਹੈਗੀ। ਸੋ ਬਾਕੀ ਤੁਹਾਡੇ ਇਹਨਾਂ ਗੱਲਾਂ ਬਾਰੇ ਕੀ ਵਿਚਾਰ ਨੇ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਲੋਕ ਰੱਬ ਰਾਖਾ।